ਸਤਿ ਸ਼੍ਰੀ ਅਕਾਲ, ਮੈਂ ਸੁਖਮਨ, Rkaan Fashion Designer Bareta ਤੋਂ। ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਵੀਡੀਓ, ਨਵੇਂ ਸੂਟ ਦੇ ਨਾਲ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਤੁਹਾਨੂੰ ਰੋਜ਼ਾਨਾ ਹਰ ਇੱਕ ਜੋ ਵੀ ਅਸੀਂ ਸੂਟ ਹੈ ਜਿਹੜਾ ਡਿਜ਼ਾਈਨ ਕਰਦੇ ਹਾਂ, ਉਹ ਚਾਹੇ ਪੇਂਟਿੰਗ ਵਾਲਾ ਹੈ ਚਾਹੇ ਕਢਾਈ ਵਾਲਾ ਹੈ, ਉਹ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਉਂਦੇ ਹੁੰਦੇ ਹਾਂ। ਅਸੀਂ ਕੋਈ ਵੀ ਸੂਟ ਕਸਟਮਰ ਨੂੰ ਭੇਜਣ ਤੋਂ ਪਹਿਲਾਂ ਉਹ ਤੁਹਾਡੇ ਲਈ ਅਸੀਂ ਵੀਡੀਓ ਬਣਾ ਕੇ ਪੇਸ਼ ਕਰਦੇ ਹਾਂ, ਵੀਡੀਓ ਬਣਾ ਕੇ ਦਿਖਾਉਂਦੇ ਹਾਂ ਤੁਹਾਨੂੰ। ਬਹੁਤ ਸਾਰੀਆਂ ਮੇਰੀਆਂ ਭੈਣਾਂ ਨੂੰ ਉਹਨਾਂ ਦੇ ਵਿੱਚੋਂ ਹੀ ਡਿਜ਼ਾਈਨ ਹੈ ਜਿਹੜੇ ਪਸੰਦ ਆਉਂਦੇ ਹੈ, ਉਹ ਸਾਨੂੰ ਦੁਬਾਰਾ ਸਕਰੀਨਸ਼ਾਟ ਲੈ ਕੇ, ਵੀਡੀਓ ਦੇ ਰਾਹੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜਦੀਆਂ ਨੇ ਅਤੇ ਸਾਡੇ ਤੋਂ ਉਸੇ ਡਿਜ਼ਾਈਨ ਦੇ ਨਾਲ ਰਿਲੇਟਡ ਸੂਟ ਹੈ ਜਿਹੜਾ ਤਿਆਰ ਕਰਵਾਉਂਦੀਆਂ ਨੇ। ਇਸ ਕਰਕੇ ਅਸੀਂ ਕੋਈ ਵੀ ਸੂਟ ਕਸਟਮਰ ਨੂੰ ਭੇਜਣ ਤੋਂ ਪਹਿਲਾਂ ਤੁਹਾਡੇ ਲਈ ਅਸੀਂ ਵੀਡੀਓ ਜਿਹੜੀ ਹੈ ਸੂਟਾਂ ਦੀ ਤਿਆਰ ਕਰਦੇ ਹੁੰਦੇ ਹਾਂ, ਤਾਂ ਕਿ ਹੋ ਸਕਦਾ ਹੈ ਜਿਹੜਾ ਡਿਜ਼ਾਈਨ ਕਿਸੇ ਹੋਰ ਮੇਰੀ ਭੈਣ ਨੇ ਕਰਵਾਇਆ, ਹੋ ਸਕਦਾ ਉਹ ਡਿਜ਼ਾਈਨ ਤੁਹਾਨੂੰ ਵੀ ਪਸੰਦ ਆ ਜੇ। ਤਾਂ ਅਸੀਂ ਕੋਈ ਵੀ ਸੂਟ ਹੈ ਜਿਹੜਾ ਕਸਟਮਰ ਤੱਕ ਪਹੁੰਚਾਉਣ ਤੋਂ ਪਹਿਲਾਂ ਉਹ ਵੀਡੀਓ ਹੈ ਤੁਹਾਡੇ ਲਈ ਤੱਕ ਲੈ ਕੇ ਆਉਂਦੇ ਹੁੰਦੇ ਹਾਂ। ਅੱਜ ਅਸੀਂ ਇੱਕ ਨਵੇਂ ਸੂਟ ਦੀ ਇੱਕ ਵੀਡੀਓ ਲੈ ਕੇ ਆਏ ਹਾਂ। ਇਹਦੇ ਵਿੱਚ ਅਸੀਂ ਮਸ਼ੀਨੀ ਵਰਕ ਦੇ ਨਾਲ ਹੈ ਜਿਹੜਾ ਇਹ ਸੂਟ ਹੈ ਜਿਹੜਾ ਤਿਆਰ ਕੀਤਾ ਹੋਇਆ ਹੈ। ਇਹ ਸੂਟ ਦਾ ਡਿਜ਼ਾਈਨ ਹੈ ਜਿਹੜਾ ਤੁਸੀਂ ਵੀ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਦੇਖਿਆ ਹੋਣਾ। ਇਹ ਸੂਟ ਦਾ ਅਸੀਂ ਫਰੰਟ ਹੈ ਜਿਹੜਾ ਤਿਆਰ ਕੀਤਾ ਹੋਇਆ ਹੈ। ਫਰੰਟ ਤੇ ਅਸੀਂ ਇਸ ਤਰ੍ਹਾਂ ਜਿਹੜਾ ਡਿਜ਼ਾਈਨ ਹੈ ਜਿਹੜਾ ਇਹ ਦਿਖਾਇਆ ਹੋਇਆ ਸੀ। ਇਹਦੀਆਂ ਅਸੀਂ ਇਹ ਸਲੀਵਸ ਤਿਆਰ ਕੀਤੀਆਂ ਹੋਈਆਂ ਨੇ। ਇਸੇ ਤਰ੍ਹਾਂ ਹੀ ਅਸੀਂ ਇਹਦੀਆਂ ਬਾਟਮ ਵੀ ਤਿਆਰ ਕੀਤੀਆਂ ਹੋਈਆਂ ਨੇ। ਆਹ ਦੇਖੋ, ਇਹਦੀਆਂ ਅਸੀਂ ਇਹ ਬਾਟਮ ਵੀ ਤਿਆਰ ਕੀਤੀਆਂ ਹੋਈਆਂ ਨੇ। ਬਾਟਮ ਵੀ ਇਸੇ ਤਰ੍ਹਾਂ ਹੀ ਅਸੀਂ ਇਹਦੀ ਬਾਟਮ ਵੀ ਤਿਆਰ ਕੀਤੀ ਹੋਈ ਹੈ। ਬਾਟਮ ਦੇ ਵਿੱਚ ਇਹ ਦੋਨੇ ਮੂਹਰੀਆਂ ਤੇ ਡਿਜ਼ਾਈਨ ਹੈ ਜਿਹੜਾ ਆਊਗਾ। ਅਗਰ ਤੁਸੀਂ ਬਾਟਮ ਤੇ ਨਹੀਂ ਕਰਵਾਉਣਾ ਤਾਂ ਤੁਸੀਂ ਬਾਟਮ ਨੂੰ ਛੱਡ ਕੇ ਇਕੱਲੀਆਂ ਸਲੀਵਸ ਤੇ ਵੀ ਇਹ ਡਿਜ਼ਾਈਨ ਹੈ ਜਿਹੜਾ ਕਰਵਾ ਸਕਦੇ ਹੋ। ਅਗਰ ਤੁਸੀਂ ਸਲੀਵਸ ਤੇ ਨਹੀਂ ਕਰਵਾਉਣਾ ਤਾਂ ਇਕੱਲੀ ਬਾਟਮ ਤੇ ਵੀ ਕਰਵਾ ਸਕਦੇ ਹੋ। ਤੁਸੀਂ ਅਗਰ ਕਿਸੇ ਮੇਰੀ ਭੈਣ ਨੂੰ ਇਸ ਕਲਰ ਦੇ ਵਿੱਚ ਇਹ ਸੂਟ ਪਸੰਦ ਹੋਵੇ ਤਾਂ ਸਾਨੂੰ ਤੁਸੀਂ WhatsApp ਤੇ ਜਾਂ Instagram ਤੇ DM ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਅਸੀਂ ਤੁਹਾਨੂੰ ਸੂਟ ਇਸੇ ਕਲਰ ਦੇ ਵਿੱਚ, ਇਸੇ ਡਿਜ਼ਾਈਨ ਦੇ ਵਿੱਚ ਤਿਆਰ ਕਰਕੇ ਭੇਜਾਂਗੇ। ਅਗਰ ਤੁਹਾਨੂੰ ਕਿਸੇ ਹੋਰ ਕਲਰ ਦੇ ਵਿੱਚ ਪਸੰਦ ਹੋਵੇ ਇਹ ਡਿਜ਼ਾਈਨ, ਤੁਸੀਂ ਕਿਸੇ ਹੋਰ ਫੈਬਰਿਕ ਦੇ ਵਿੱਚ ਜਾਂ ਕਲਰ ਦੇ ਵਿੱਚ ਤਿਆਰ ਕਰਵਾਉਣਾ ਹੋਵੇ ਤਾਂ ਵੀ ਤੁਸੀਂ ਸਾਨੂੰ ਇਹ ਡਿਜ਼ਾਈਨ ਹੈ ਜਿਹੜਾ ਕਿਸੇ ਹੋਰ ਕਲਰ ਦੇ ਵਿੱਚ ਤਿਆਰ ਕਰਵਾ ਸਕਦੇ ਹੋ।
ਇਹ ਜਿਹੜਾ ਅਸੀਂ ਕਾਟਨ ਸਟੱਫ ਲਿਆ ਹੋਇਆ ਹੈ, ਕਾਟਨ ਸਟੱਫ ਦੇ ਵਿੱਚ ਅਸੀਂ ਤਿਆਰ ਕੀਤਾ ਹੋਇਆ ਇਹ ਡਿਜ਼ਾਈਨ। ਤੁਸੀਂ ਇਹਨੂੰ ਕਿਸੇ ਵੀ ਫੈਬਰਿਕ ਦੇ ਉੱਤੇ ਤਿਆਰ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਉੱਤੇ ਤਿਆਰ ਕਰਵਾ ਸਕਦੇ ਹੋ। ਅਗਰ ਤੁਹਾਨੂੰ ਇਹ ਡਿਜ਼ਾਈਨ ਹੈ ਜਿਹੜਾ ਪਸੰਦ ਹੈ ਤਾਂ ਤੁਸੀਂ ਇਸ ਡਿਜ਼ਾਈਨ ਦਾ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਸਾਨੂੰ ਮੈਸੇਜ ਕਰ ਸਕਦੇ ਹੋ। ਅਸੀਂ ਤੁਹਾਨੂੰ ਇਸ ਨਾਲ ਦਾ ਸੂਟ ਹੈ ਜਿਹੜਾ ਤਿਆਰ ਕਰਕੇ ਭੇਜਾਂਗੇ। ਇਸ ਲਈ ਸਾਡੇ ਨਵੇਂ ਨਵੀਆਂ ਸੂਟਾਂ ਦੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇੰਸਟਾਗ੍ਰਾਮ ਨੂੰ ਫੋਲੋ ਕਰੋ, ਫੇਸਬੁੱਕ ਨੂੰ ਫੋਲੋ ਕਰੋ ਤੇ YouTube ਨੂੰ ਸਬਸਕ੍ਰਾਈਬ ਕਰੋ। ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਧੰਨਵਾਦ।